ਮੇਰਾ ਸ਼ੁਭਨਾਮ ਰੋਬੀਨਾ ਜੀ ਸਰ ਸਿਰੇ ਵਰਤਮਾਨ ਚਾਹਤ ਦਾ ਸੋ ਕੀ ਸੀਗਾ ਮਟਰ ਤੋਂ ਤੁਸੀਂ ਕੀ ਬਾਰੇ ਸੋਚਦੇ ਹੋ ਮੇਰਾ ਜੀਜੇ ਜਾਂ ਬਦਰਨ ਲੋਅ ਮੇਰੇ ਉਹਨਾਂ ਦੀ ਵਾਈਫ ਹੈ ਮੇਰੇ ਤੇ ਸਵੇਰੇ ਸਕੂਲ ਲਈ ਜਿਆਦਾ ਸੀ ਡਿਊਟੀ ਜੇਸਾ ਮੈਂ ਇਨਸੀਡੈਂਟ ਦੱਸਿਆ ਮੈਮ ਨੇ ਕਿ ਪਿੱਛੇ ਡਿਪਰ ਨੇ ਹਿੱਟ ਕੀਤਾ ਉਹਨਾਂ ਨੂੰ ਤੇ ਹੈਂਡ ਦਾ ਥੋੜਾ ਇਸ਼ੂ ਹੋਇਆ ਵਾ ਕੱਟ ਆਫ ਹੋਇਆ ਵਾ ਤੇ ਲੈਗ ਤੇ ਉਹਨਾਂ ਦੀ ਪੇਨ ਜ਼ਿਆਦਾ ਹੋਇਆ ਵਾ ਮੇਜਰ ਹੋਈ ਹੈ ਇਨਸੀਡੈਂਟ ਤੇ ਮਾਰਨਿੰਗ ਵੀ ਸਕੂਲ ਵਗੈਰਾ ਜਿਵੇਂ ਜਾਂਦੇ ਹੋ ਮੇਨ ਪਾਰਟ ਉਹ ਵਰਦਮਨ ਚੌਂਕ ਮੇਨ ਚੌਂਕ ਆ ਉਹਦੇ ਲਾਗੇ ਚਾਰ ਸਕੂਲ ਹੈਗੇ ਆ ਨਾ ਉਥੇ ਮਾਰਨਿੰਗ ਕੋਈ ਲਾਈਟਿੰਗਸ ਵਰਾ ਦਾ ਇਸ਼ੂ ਹੈਗਾ ਵਾ ਲਾਈਟਾਂ ਵੀ ਨਹੀਂ ਚੱਲਦੀਆਂ ਉਸ ਤੋਂ ਬਾਅਦ ਨਾ ਕੋਈ ਪੁਲਿਸ ਪ੍ਰਸ਼ਾਸਨ ਹੈਗੀ ਉਥੇ ਜਿਹੜੀ ਖੜੀ ਹੋਵੇ ਉਥੇ ਇਹ ਬੱਚਿਆਂ ਨੂੰ ਕ੍ਰੋਸ ਰੋਡ ਕ੍ਰੋਸ ਕਰਾ ਰਹੇ ਕੋਈ ਉਥੇ ਹੈ ਨਹੀਂ ਐਦਾ ਸਬ ਸੇਫਟੀ ਹੈ ਹੀ ਨਹੀਂ ਇਹ ਮੇਰੀ ਵੀ ਗੁੜੀਆ ਜਾਂਦੀ ਸੀਗੀ ਉਥੇ 39 ਸਟਾ ਪੜਦੇ ਆ ਤੇ ਕੋਈ ਸੇਫਟੀ ਬਿਲਕੁਲ ਨਹੀਂ ਹੈਗੀ ਬੱਚਿਆਂ ਲਈ ਆ ਲੈਡੀਆਂਜ਼ ਲਈ ਕਿ ਜਿਵੇਂ ਟਰੱਕ ਜਾਂਦੇ ਆ ਪਰਿਵਾਰ ਨੂੰ ਕਦੋਂ ਪਤਾ ਲੱਗਿਆ ਸੀ ਹਾਸਾ ਹੋਇਆ ਤੇ ਪਰ ਜਿੱਤਾ ਨਹੀਂ ਤੂੰ ਬੋੜਾ ਮੈਡਮ ਨੇ ਦੱਸਿਆ ਕਿ ਮੈਂ ਕੋਦੇ ਇਹਨਾਂ ਨੂੰ ਸੀਐਮਸੀ ਵਿੱਚ ਲੈ ਕੇ ਆਈਆਂ ਤੇ ਪਰਿਵਾਰ ਪਹੁੰਚਿਆ ਤਾਂ ਉਹ ਕਿਸ ਤਰ੍ਹਾਂ ਇਨਸੀਡੈਂਟ ਤੋਂ ਬਾਅਦ 10 ਮਹੀਨਿਆਂ ਬਾਅਦ ਹੀ ਫੋਨ ਆਇਆ ਸੀ ਅੰਕਲ ਜੀ ਨੂੰ ਤੇ ਨਾਲ ਹੀ ਉਹ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਮੈਮ ਲੈ ਕੇ ਆਏ ਗੱਡੀ ਜ ਆਪਣੇ ਉੱਥੇ ਸੀਐਮਸੀ ਆਏ ਆਏ ਨੇ ਲਗਾਤਾਰ ਟਿੱਪਰ ਜਿਹੜੇ ਨੇ ਲਗਾਤਾਰ ਉੱਪਰ ਇਸ ਕਿਤੇ ਦੇ ਨਾਲ ਦੌੜ ਰਹੇ ਨੇ ਇਹਨਾਂ ਨੂੰ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਓਧਰੋਂ ਤੱਕ ਡਰਾਈਵਰ ਜਿਹੜੇ ਨੇ ਮਾਫੀ ਪਰ ਵੀ ਇਹਨਾਂ ਦੇ ਸਖਤ ਕੀਤੀ ਜਾਵੇ ਇਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਕਲੀਨਰ ਚਾਹੀਦਾ ਇੱਕ ਨਾਲ ਜਾਂ ਤਾਂ ਨਾਲ ਇਹਨਾਂ ਨੂੰ ਪ੍ਰੋਵਾਈਡ ਕਰਨ ਕੋਈ ਪਰਸਨ ਨਾਲ ਹੋਵੇ ਕਿ ਨਾਲੇ ਸਪੀਡ ਲਿਮਟ ਇਹਨਾਂ ਦੀ ਥੋੜੀ ਸਹੀ ਕੀਤੀ ਜਾਵੇ ਕਿ ਜਿਵੇਂ ਸਵੇਰੇ ਫਿਰ ਪ ਜਾਂਦੇ ਨੇ ਕਿ ਨਾਲੇ ਨਸ਼ੇ ਕੀਤੇ ਹੁੰਦੇ ਇਹਨਾਂ ਨੇ ਉਹਨਾਂ ਦੇ ਵੀ ਥੋੜਾ ਜਿਹਾ ਕਰੇ ਪ੍ਰਸ਼ਾਸਨ ਕੰਟਰੋਲ ਕਰਨ ਕੁਝ ਨਮਸਕਾਰ ਜੀ ਮੈਂ ਨਿਤ ਹੋ ਰਾਂ ਆਮ ਆਦਮੀ ਪਾਰਟੀ ਜਰਨਲ ਸਕੱਤਰ ਪੰਜਾਬ ਮਮ ਨੂੰ ਇੱਕ ਹੋ ਚੰਡੀਗੜ੍ਹ ਰੋਡ ਤੇ ਵਰਤਮਾਨ ਚੌਂਕ ਦੇ ਵਿੱਚ ਸਵੇਰੇ ਇੱਕ ਹਾਸਾ ਹੋਇਆ ਕਿ ਮੈਂ ਮੰਨ ਲਾ ਕਿਸੇ ਦਾ ਸਰਮ ਸਕੂ ਸਵੇਰੇ ਮੈਂ ਆਪਣੇ ਬੇਟੇ ਨੂੰ ਸਕੂਲੋਂ ਛੱਡ ਕੇ ਆ ਰਹੀ ਸੀ ਤੇ ਇੱਕ ਕਾਫੀ ਜਮ ਸੀਗਾ ਉੱਥੇ ਮੇਰੇ ਖਿਆਲ ਘਟੋਟੇ ਨਾਨਾ ਕਰਦੇ ਵੀ 100 ਤੋਂ ਉੱਪਰ ਗੱਡੀਆਂ ਖੜੀਆਂ ਸੀ ਚਾਰੋਂ ਚੌਂਕ ਦੇ ਸਾਈਡ ਤੇ ਜਦੋਂ ਸਫਾਈ ਕਰਮਚਾਰੀ ਨੂੰ ਪੁੱਛਿਆ ਗਿਆ ਕੀ ਹੋਇਆ ਤੇ ਉੱਥੇ ਜਿਹੜੀ ਸੀਗੀ ਇੱਕ ਲੇਡੀਜ਼ ਆਪਣੀ ਜਾਨ ਬਚਾਣ ਲਈ ਤੜਫ ਰਹੀ ਸੀ ਜਿਹਦਾ ਰਾਈਟ ਹੈਂਡ اور رائٹ سائیڈ دی لیگ باڈی پارٹ تو سیپریٹ ہو چکی سی ਜਿਹਦੇ ਚੋਂ ਥੰਮਤਾ ਬਿਲਕੁਲ ਹੀ ਖਤਮ ਹੋ ਚੁੱਕਾ ਸੀਗਾ ਤੇ ਦੇਖਣ ਤੇ ਇਹ ਲੱਗ ਰਿਹਾ ਸੀ ਲੋਕ इमोशनललेस ਹੋ ਚੁੱਕੇ ਨੇ ਬਿਲਕੁਲ ਉਹਨਾਂ ਦੇ ਆਲੇ ਦੁਆਲੇ ਗੱਡੀਆਂ ਨਿਕਲ ਰਹੀਆਂ ਸੀ ਪੁੱਛ ਕੇ ਫਿਰ ਸਫਾਈ ਕਰਮਚਾਰੀ ਤੇ ਕੁਝ ਲੋਕਾਂ ਨੇ ਮੇਰੀ ਹੈਲਪ ਕਰਕੇ ਪੂਰਾ ਏਰੀਆ ਉਥੇ ਜਿਹੜਾ ਟ੍ਰੈਫਿਕ ਸੀਗਾ ਉਹ ਰੋਕਿਆ ਗਿਆ ਉਸ ਤੋਂ ਬਾਅਦ ਮੇਰੀ ਗੱਡੀ ਅੱਗੇ ਆਈ ਅਸੀਂ ਗੱਡੀ ਚ ਪਾ ਕੇ ਮਾਮ ਨੂੰ ਲੈ ਕੇ ਆਏ ਆ ਤੇ ਹੁਣ ਮਾਮ ਸੇਫ ਨੇ ਤੇ ਮੈਂ ਇਹੀ ਅਪੀਲ ਕਰਨਾ ਚਾਹਨੀ ਹਾਂ ਸਾਰੇ ਲੋਕਾਂ ਨੂੰ ਕਿ ਪਲੀਜ਼ ਉਹਦੇ ਵਿੱਚ ਸਾਡਾ ਕੋਈ ਫੈਮਿਲੀ ਮੈਂਬਰ ਵੀ ਹੋ ਸਕਦਾ ਸੀਗਾ ਤੇ ਸਾਨੂੰ ਇੰਨਾ ਇਮੋਸ਼ਨਲੈਸ ਹੋ ਕੇ ਨਹੀਂ ਥੋੜੀ ਜਿਹੀ ਇਨਸਾਨੀਅਤ ਜਗਾਓ ਜੀ ਉਹਨਾਂ ਨੂੰ ਇਹ ਡਰ ਹੈ ਕਿ ਪੁਲਿਸ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੰਗ ਕਰੇਗਾ ਤੇ ਨਹੀਂ ਮਾਨ ਸਾਹਿਬ ਦੀ ਸਰਕਾਰ ਵਿੱਚ ਇੱਕ ਨਵੀਂ ਸਕੀਮ ਵੀ ਹੈ ਕਿ ਅਗਰ ਕੋਈ ਹੈਲਪ ਕਰੇਗਾ ਤਾਂ ਉਹਦਾ ਕੋਈ ਬਿਆਨ ਨਹੀਂ ਲਿਆ ਜਾਏਗਾ ਸਿਰਫ ਉਹ ਜ਼ਿੰਦਗੀ ਸੇਵ ਕਰੇ ਤੇ ਉਹਦੇ ਲਈ ਇਨਾਮ ਵੀ ਦਿੱਤਾ ਜਾਏਗਾ ਮੇਰੇ ਕੱਲ 7.5 8 ਵਜੇ ਦਾ ਟਾਈਮ ਸੀਗਾ 7.5 ਵਜੇ ਦਾ ਟਾਈਮ ਸੀਗਾ ਤੇ ਜਦੋਂ ਅਸੀਂ ਅਸੀਂ 8 ਵਜੇ ਤੱਕ ਇੱਥੇ ਹਸਪਤਾਲ ਲੈ ਕੇ ਆਏ ਆ ਮੇਰੇ ਪਹੁੰਚਣ ਤੋਂ ਪਹਿਲਾਂ 20 ਮਿੰਟ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀ ਉਸ ਤੋਂ ਪਹਿਲਾਂ 20 ਮਿੰਟ ਤੇ ਤੁਸੀਂ ਦੇਖੋ ਕਿੰਨੀਆਂ ਗੱਡੀਆਂ ਆਈਆਂ ਹੋਣੀਆਂ ਕਿੰਨੀਆਂ ਗੱਡੀਆਂ ਗਈਆਂ ਹੋਣੀਆਂ ਤੇ ਇਹੀ ਅਪੀਲ ਹੈ ਕਿ ਜਿੰਨਾ ਟਾਈਮਲੀ ਪੇਸ਼ੈਂਟ ਨੂੰ ਹਸਪੀਟਲ ਪਹੁੰਚਾਈ ਜਾਏ ਸੇ ਕਿੰਨੀਆਂ ਜ਼ਿੰਦਗੀਆਂ ਸੇਵ ਕਰ ਸਕਦੇ ਆ। ਮੈਂ ਇਸ ਤਰ੍ਹਾਂ ਦੇਖ ਰਿਹਾ ਹਾਂ ਕਿ ਆਏ ਦਿਨ ਜੁੜਿਆਣਾ ਸ਼ਹਿਰ ਦੇ ਵਿੱਚ ਲਗਾਤਾਰ ਉੱਪਰ ਜਿਹੜੇ ਜਮਰਾਜ ਵੜ ਕੇ ਧੋੜ ਰਹੇ ਨੇ ਵੀ ਪਹਿਲਾਂ ਵੀ ਤੁਹੰਦਰ ਚੌਕ ਦੇ ਵਿੱਚ ਇੱਕ ਟੁੱਟੜੇ ਜਾਣ ਦੇ ਸੀ ਲੇਕਿਨ ਦੂਸਰਾ ਹਾਸਲ ਹੋ ਗਿਆ ਸੀ। ਪਹਿਲਾਂ ਚੌਕ ਦੇ ਵਿੱਚ ਹੋ ਗਿਆ ਸੀ। ਲੇਕਿਨ ਅੱਜ ਫੇਰ ਕੋਈ ਇੱਕ ਵੱਡਾ ਹਾਸਾ ਹੋ ਕੇ ਬਚਾਅ ਹੋ ਗਿਆ। ਚਲੋ ਅਸੀਂ ਕਹਿੰਦੇ ਹਾਂ ਕਿ ਬਾਅਦ ਦੀ ਗੱਲ ਕਰਦੇ ਹਾਂ। ਦੇਖੋ ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਸੀਐਮ ਭਗਵੰਤ ਮਾਨ ਜੀ ਨੇ ਐਸਐਸ ਐਫ ਸੜਕ ਸੁਰੱਖਿਆ ਫੋਰਸ ਲਾਈ ਹੈ ਜਿਹੜੀ ਕਿ 20 ਕਿਲੋਮੀਟਰ ਤੇ ਇੱਕ 60 ਲੱਖ ਦੀ ਗੱਡੀ ਇੱਕ ਐਸਐਚਰ ਨੂੰ ਦਿੱਤੀ ਗਈ ਹੈ ਜਿਹੜੇ ਉਹ ਕਰਮਚਾਰੀ ਨੇ ਉਹਨਾਂ ਨੂੰ ਉਹ ਗੱਡੀਆਂ ਦਿੱਤੀਆਂ ਗਈਆਂ ਤਾਂ ਕਿ ਇਹ ਸਾਨੂੰ ਕਿਸੇ ਦੀ ਵੇਟ ਨਾ ਕਰਨੀ ਪਏ ਤੇ ਜਲਦੀ ਤੋਂ ਜਲਦੀ ਜਿਹੜਾ ਹੈ ਪੇਸ਼ੈਂਟ ਨੂੰ ਹਸਪੀਟਲ ਪਹੁੰਚਾਇਆ ਜਾਵੇ ਅੱਗੇ ਰੇਸ਼ਿਓ 70 ਵਿੱਚੋਂ ਰੋਜ਼ੀਆਂ 70 ਜਾਂਦਾ ਜਾਂਦੀਆਂ ਸੀ ਜਿਹੜੀ ਰੇਸ਼ਿਓ ਹੁਣ ਘਟ ਕੇ 7 ਤੇ ਆ ਗਈ ਹੈ ਇਸ ਦੇ ਨਾਮ ਨਾਲ ਜਿਹੜੇ ਅੰਦਰਲੀਆਂ ਸੜਕਾਂ ਨੇ ਇੱਥੇ ਕੋਈ ਫੋਰਸ ਨਹੀਂ ਹੈਗੀ ਤੇ ਇੱਥੇ ਲੋਕਾਂ ਨੂੰ ਆਪ ਹੀ ਅੱਗੇ ਆਣਾ ਪਣਾ ਹਰ ਚੀਜ਼ ਸਰਕਾਰ ਤੇ ਨਹੀਂ ਛੱਟੀ ਜਾ ਸਕਦੀ ਆਪਣੀ ਤੇ ਜਿਹੜੇ ਤੁਸੀਂ ਡਿਪਰਾਂ ਦੀ ਗੱਲ ਕੀਤੀ ਹੈ ਉਹ ਕਿਤੇ ਨਾ ਕਿਤੇ ਮਾਨ ਸਰਕਾਰ ਨੂੰ ਵੀ ਸੋਚਣਾ ਪੈਣਾ ਇਹਨਾਂ ਤੇ ਲਗਾਮ ਕਿਦਾਂ ਪਾਇਆ ਜਾਏ ਗਵਰਨਰ ਨੂੰ ਕਹਿ ਕੇ ਸਪੀਡ ਲਿਮਿਟ ਜਾਂ ਕੁਝ ਲਾਇਸੈਂਸ ਦੇਣ ਵੇਲੇ ਕੁਝ ਰੂਲਸ ਜਾਰੀ ਕਿਤੇ ਜਾਣ ਜਿੱਥੇ ਕਿਤੇ ਨਾ ਕਿਤੇ ਜਾਨਾਂ ਨੂੰ ਸੇਫ ਕੀਤਾ ਜਾ ਸਕੇ ਜਦੋਂ ਜਦੋਂ ਕੋਈ ਉਹ ਮੌਕੇ ਤੇ ਪਹੁੰਚੇ ਸੇ ਡਿਪਰ ਚਾਲਕ ਦੇ ਦਾ ਦੱਸਿਆ ਜਾ ਰਿਹਾ ਫਾਰਮ ਹੋ ਜਾਵੇ ਸੇ ਕਿਸ ਤਰ੍ਹਾਂ ਦੇ ਦੇ ਕੋ ਉਸ ਵੇ ਮੈਂ ਜ਼ਿਆਦਾ ਕੁਛ ਨਾ ਦੇਖਿਆ ਨਾ ਮੈਂ ਸਿਰਫ ਉਸ ਟਾਈਮ ਮੈਂ ਦੇਖਿਆ ਕਿ ਉਹ ਲੇਡੀ ਕਿਦਾਂ ਤੜਫ ਰਹੀ ਸੀ ਉਹਦੀ ਏਸ ਕੁਛ ਨਹੀਂ ਸੀ ਕਿ ਸਾਨੂੰ ਸਿਰਫ ਉਹਨੂੰ ਕਿੱਥੇ ਨਾ ਕਿੱਥੇ ਕਰਕੇ ਹਸਪੀਟਲ ਪਹੁੰਚਾਉਣਾ ਸੀ ਇਸ ਕਰਕੇ ਜ਼ਿਆਦਾ ਨੋਲੇਜ ਨਹੀਂ ਹੈ ਕਿਸੇ ਦਾ ਪਰਿਵਾਰੋਂ ਕਿਸ ਤਰ੍ਹਾਂ ਇਨਸਾਫ ਲਿਖਾਇਗਾ ਕਿਉਂਕਿ ਸ਼ਿਪਰਾ ਨੇ ਜਿਹੜਾ ਉਹ ਪਿੱਪਰਤਾ ਤੋਂ ਸਾਡੇ ਵਿੱਚ ਦੇਖਤਾ ਜਦ ਕਿ ਤੁਹਾਡੇ ਕੋਲੋਂ ਕੀ ਕਰਦੇ ਕਰਦੇ ਸਾਡੇ ਐਮਐਲਏ ਦਲਜੀਤ ਸਿੰਘ ਭੋਲਾ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਨੂੰ ਮੈਂ ਅਪੀਲ ਕਰਨਾ ਚਾਹੂੰਗੀ ਜਿਹੜੇ ਪਰਿਵਾਰ ਨਾਲ ਇਹ ਹਾਦਸਾ ਵਾਪਰਿਆ ਹੈ ਤੇ ਉਹਨਾਂ ਦੇ ਨਾਲ ਖੜ ਕੇ ਉਹਨਾਂ ਨੂੰ ਪੂਰਾ ਇਨਸਾਫ ਦਿਵਾਇਆ ਜਾਵੇ ਠੀਕ ਹੈ ਬਾਕੀ ਮੇਰੇ ਹਾਦਸਾ ਵਾਪਰਿਆ ਟੀਪਰ ਨਾਲ ਇੱਕ ਲੇਡੀ ਤੇ ਟੀਪਰ ਚੜਾਇਆ ਗਿਆ ਕੀ ਮੰਗਦਾ ਸੀਗਾ ਉਹ ਸਵੇਰੇ ਤਲਾਹ ਮਿਲੀ ਸੀ ਕਿ ਵਰਦਮਾ ਚੌਂਕ 'ਚ ਐਕਸੀਡੈਂਟ ਹੋ ਗਿਆ ਸਾਡਾ ਸੇਵਤਾਰ ਸੇ ਮੌਕੇ ਤੇ ਗਿਆ ਸੀਗਾ ਇੱਕ ਮੈਡਮ ਸੀਗੀ ਕਿਰਤੀ ਰੋੜਾ ਜੀ ਸਮਸਕੂਲ 'ਚ ਪੜ੍ਹਾਉਂਦੇ ਸੀਗੇ ਉਹ ਐਕਟੋਰ ਤੇ ਆ ਰਹੀ ਸੀ ਉਹ ਟੀਪਰ ਦੇ ਥੱਲੇ ਆਉਣ ਨਾਲ ਐਕਸੀਡੈਂਟ ਹੋ ਗਿਆ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਉਹਨਾਂ ਨੂੰ ਹਸਪਤਾਲ ਦਾਖਲ ਕਰਾਤਾ ਇਹ ਟਿਪਰ ਜਿਹੜਾ ਲਿਆ ਕੇ ਥਾਣੇ ਲੈ ਆਂਦਾ ਉਹਦੀ ਸਾਰੀ ਚੈੱਕੀ ਕਰ ਰਹੇ ਆ ਤਵਜੀਹ ਗਰਾਂ ਸਾਰਾ ਤੁਹਾਡੇ ਨੂੰ ਸਰ ਕਿਤਾ ਪਤਾ ਨਹੀਂ ਲੱਗਿਆ ਵੀ ਡਰਾਈਵਰ ਕਿੱਥੇ ਦਸੀਗਾ ਇਹ ਟਿਪਰ ਡਰਾਈਵਰ ਹੁਣ ਆ ਬੁਲਾ ਰਹੇ ਆ ਅਸੀਂ ਸਾਡੀ ਉਹ ਓਨਰ ਦੇਖ ਰਹੇ ਆ ਬੁਲਾ ਕੇ ਓਨਰ ਨੂੰ ਬੁਲਾ ਕੇ ਸਿਰ ਡਰਾਈਵਰ ਨੂੰ ਪੇਸ਼ ਕਰਦੇ ਆ ਸਰ ਆਹ ਦਿਨ ਲਗਾਤਾਰ ਚੰਡੀਗੜ੍ਹ ਹਾਈਵੇ ਦੇ ਉੱਤੇ ਐਕਸੀਡੈਂਟ ਹੁੰਦੇ ਨੇ ਮੇਨ ਨਾਕੇ ਆ ਦੇ ਉੱਤੇ ਜਿੱਥੇ ਨਾਕੇ ਲੱਗੇ ਹੁੰਦੇ ਉੱਥੇ ਐਕਸੀਡੈਂਟ ਦੇ ਕਿਉਂ ਹੁੰਦੇ ਆ ਲਾਈਟ ਕਰਕੇ ਹੋ ਗਿਆ ਨਾ ਜਾਂ ਤਾਂ ਹੁਣ ਤਾਂ ਹੁਣ ਮੌਕੇ ਤੇ ਥੋੜਾ ਹੁਣ ਬਰਤਕੀ ਗੱਲ ਸਾਰੀ ਗੱਲ ਸਾਹਮਣੇ ਆ ਕੀ ਆ ਅੱਜ ਫੈਸਲਾ ਕੀਤਾ ਪਰਿਵਾਰ ਨੂੰ ਕੀ ਇਨਸਾਫ ਦਿੱਤਾ ਬਸ ਹੁਣ ਅਸੀਂ ਡਰਾਈਵਰ پکڑ ਕੇ ਸਾਰਾ ਪਰਚਾ ਦਰਜ ਕਰਾਂਗੇ ਜਿਵੇਂ ਸਾਰੀ ਕਾਨੂੰਨੀ ਕਾਰਵਾਈ ਅਮਲ ਚ ਲਿਆਉ ਠੀਕ ਆ ਸਰ ਉਹ